Jantaadatv ਦੇ ਦਰਸ਼ਕਾਂ ਦਾ ਜਨਤਾ ਦਾ ਟੀਵੀ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਸਰਦਾਰ ਕਰਨਲ ਗੁਰਦੇਵ ਸਿੰਘ ਜੀ ਨਾਲ ਬੈਠੇ ਹਾਂ। ਕਰਨਲ ਗੁਰਦੇਵ ਸਿੰਘ ਸਾਡੇ ਨਿਯਮਿਤ ਸਾਡੇ ਨਾਲ ਜੁੜੇ ਰਹਿੰਦੇ ਆ, ਆਪਣੇ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਆ। ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ 1947 ਦੀ ਵੰਡ ਬਾਰੇ। ਕਰਨਲ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਜਨਤਾ ਦਾ ਟੀਵੀ ਤੇ। 1947 ਦੀ ਵੰਡ ਨੂੰ ਤੁਸੀਂ ਕਿਸ ਰੂਪ 'ਚ ਦੇਖਦੇ ਹੋ? ਤੁਸੀਂ ਇਹ ਵੀ ਇਹਦਾ ਸਾਡੇ ਸਿੱਖਾਂ ਤੇ ਭਾਰਤ ਤੇ ਕੀ ਪ੍ਰਭਾਵ ਪਿਆ?
ਸੁਣਨ ਵਾਲੀ ਵੀਰਾਂ ਭਰਾਵਾਂ ਨੂੰ, ਸੰਗਤਾਂ ਨੂੰ ਮੇਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਨਾ ਜੀ। ਸਤਿ ਸ੍ਰੀ ਅਕਾਲ, ਨਮਸਕਾਰ। ਹਰ ਸਾਲ ਦੀ ਤਰ੍ਹਾਂ 15 ਅਗਸਤ ਆਉਣ ਵਾਲਾ ਹੈ ਤੇ ਅਸੀਂ ਆਜ਼ਾਦੀ ਦੀ ਜਸ਼ਨ ਮਨਾਣੇ ਨੇ, ਪਰ ਇਸ ਆਜ਼ਾਦੀ ਪਿੱਛੇ ਇੱਕ ਬੜਾ ਵੱਡਾ ਇਤਿਹਾਸ ਹੈ ਔਰ ਬਹੁਤ ਖੂਨੀ ਸੰਘਰਸ਼ ਹੈ ਔਰ ਬਹੁਤ ਉਜਾੜਾ ਵੀ ਹੋਇਆ। ਅਸਲ ਵਿੱਚ ਇੱਕ ਕਹਾਵਤ ਹੈ ਕਿ ਪੰਜਾਬ ਤੇ ਉਹੀ ਰਾਜ ਕਰਦਾ ਹੈ ਜਿਹਦੇ ਘੋੜੇ ਦੇ ਖੁਰਾਂ 'ਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਤੇ ਉਹਦੇ ਬਾਜੂਆਂ 'ਚ ਦਮ ਹੁੰਦਾ ਹੈ। ਔਰ ਬਦਕਿਸਮਤੀ ਨਾਲ ਲਿਖਤ ਇਤਿਹਾਸ ਵਿੱਚ ਪੰਜਾਬ ਤੇ ਪੰਜਾਬੀਆਂ ਦਾ ਬੜਾ ਘੱਟ ਹੀ ਰਾਜ ਰਿਹਾ ਹੈ। ਇਹ ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਹੋਇਆ ਜਦੋਂ ਪੰਜਾਬੀਆਂ ਨੇ ਰਲ ਕੇ ਔਰ ਸਾਰੇ ਜਿੱਤਾਂ ਮੱਲਾਂ ਮਾਰ ਕੇ ਔਰ ਬਹੁਤ ਹੀ ਸੰਘਰਸ਼ ਉੱਧਰੋਂ ਮੁਗਲਾਂ ਨਾਲ, ਇੱਕ ਪਾਸੇ ਅਫਗਾਨੀਆਂ ਨਾਲ ਤੇ ਆਪਣਾ ਰਾਜ ਸਥਾਪਿਤ ਕੀਤਾ। ਪਰ ਉਹ ਜੇ ਆਪਾਂ ਲਾਈਏ ਮਹਾਰਾਜਾ ਰਣਜੀਤ ਸਿੰਘ ਸਾਹਿਬ ਤੋਂ ਪਹਿਲਾਂ 30 ਕੁ ਸਾਲ ਪਹਿਲਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ 40 ਕੁ ਸਾਲ, 70 ਕੁ ਸਾਲ ਉਹ ਰਾਜ ਰਿਹਾ। ਉਸ ਤੋਂ ਬਾਅਦ ਫਿਰ ਅੰਗਰੇਜ਼ਾਂ ਥੱਲੇ ਅਸੀਂ ਗੁਲਾਮ ਹੋ ਗਏ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਇੱਕ ਬਹੁਤ ਜ਼ਿਆਦਾ ਧਾਰਮਿਕ ਸੁਹਿਰਦਤਾ ਸਾਨੂੰ ਮਿਲਦੀ ਹੈ ਜਦੋਂ ਸਾਰੇ ਰਲ ਮਿਲ ਕੇ ਰਹਿੰਦੇ ਹਨ। ਉਹਨਾਂ ਦੇ ਮਿਨਿਸਟਰ ਜਿਹੜੇ ਨੇ, ਪ੍ਰਾਈਮ ਮਿਨਿਸਟਰ ਉਹਨਾਂ ਦਾ ਹਿੰਦੂ ਸੀਗਾ, ਉਹਨਾਂ ਦਾ ਫਾਈਨੈਂਸ ਮਿਨਿਸਟਰ, ਫੋਰਨ ਮਿਨਿਸਟਰ ਮੁਸਲਿਮ ਸਨ। ਇਸੇ ਤਰ੍ਹਾਂ ਉਹਨਾਂ ਦੇ ਜਰਨੈਲ ਸਾਰੇ ਧਰਮਾਂ ਦੇ ਸਨ ਔਰ ਸਾਰਿਆਂ ਵੱਧ ਚੜ੍ਹ ਕੇ ਹਿੱਸਾ ਹਰ ਫੀਲਡ ਵਿੱਚ ਜੰਗਾਂ ਤੋਂ ਲੈ ਕੇ ਜਿਹੜਾ ਐਡਮਿਨਿਸਟ੍ਰੇਸ਼ਨ ਤੱਕ ਲਿਆ। ਪਰ ਜਦੋਂ ਫਿਰ ਅੰਗਰੇਜ਼ਾਂ ਦੇ ਗੁਲਾਮ ਹੋ ਗਏ, ਫਿਰ ਉਹ ਧਾਰਮਿਕਤਾ 'ਚ ਜਿਵੇਂ ਅੰਗਰੇਜ਼ਾਂ ਦੀ ਡਿਵਾਈਡ ਐਂਡ ਰੂਲ the policy ਸੀ, ਉਸ ਹਿਸਾਬ ਨਾਲ ਸਾਨੂੰ ਵੰਡਣ ਲੱਗ ਗਏ। ਅਸੀਂ ਉਹਨਾਂ ਹਾਲਾਤਾਂ 'ਚ ਫਿਰ ਕਿਤੇ ਨਾ ਕਿਤੇ ਆ ਗਏ। ਔਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ 30-40 ਸਾਲ ਹੀ ਬਾਅਦ ਤੇ ਆਪਾਂ ਲਾਈਏ ਕਿਤੇ ਨਾ ਕਿਤੇ ਭਾਵੇਂ ਉਹ ਸਹੀ ਸੀ ਗਲਤ ਸੀ, ਹਿੰਦੂਆਂ 'ਚ ਵੀ ਜਿਵੇਂ ਆਰਿਆ ਸਮਾਜ ਰਾਹੀਂ ਜਾਗਰੂਕਤਾ ਫੈਲਾਉਣ ਦੀ ਕੋਈ ਆਪਣੇ ਧਰਮ ਪ੍ਰਤੀ ਕੋਸ਼ਿਸ਼ ਕੀਤੀ ਗਈ, ਸਿੱਖਾਂ 'ਚ ਸਿੰਘ ਸਭਾ ਲਹਿਰ ਰਾਹੀਂ ਕੀਤੀ ਗਈ। ਇਸੇ ਤਰ੍ਹਾਂ ਮੁਸਲਿਮ ਸੰਸਥਾਵਾਂ ਨੇ ਆਪਣੀਆਂ ਜਿਹੜੀਆਂ ਨੇ ਉਹ ਆਪੋ ਆਪਣੇ ਜਿਹੜੇ ਨੇ ਇਕੱਠ ਕਰਨੇ ਸ਼ੁਰੂ ਕਰ ਦਿੱਤੇ। ਪਰ ਇਹੋ ਜਿਹਾ ਕਦੀ ਸੁਪਨੇ 'ਚ ਵੀ ਨਹੀਂ ਸੀ ਆਇਆ ਕਿ ਇਹ ਦੇਸ਼ ਦੀ ਕਦੀ ਵੰਡ ਹੋਵੇਗੀ।
ਅੱਛਾ ਜੀ।
ਕਦੀ ਹਿੱਸੇ 'ਚ, ਮਤਲਬ ਆਜ਼ਾਦੀ ਦਾ ਤੇ ਸਾਰੇ ਲੜ ਰਹੇ ਸਨ, ਆਜ਼ਾਦੀ ਦੀ ਲੜਾਈ ਲਾਈਏ ਤੇ ਸਿੱਖਾਂ ਵੀ ਪਹਿਲਾਂ ਆਜ਼ਾਦੀ ਦੀਆਂ ਲੜਾਈਆਂ ਮੁਗਲਾਂ ਅਫਗਾਨਾਂ ਵਿਰੁੱਧ, ਮੁਗਲਾਂ ਵਿਰੁੱਧ, ਫਿਰ ਅੰਗਰੇਜ਼ਾਂ ਵਿਰੁੱਧ ਅੱਡ ਲੜੀਆਂ। ਉਸ ਤੋਂ ਬਾਅਦ 1857 'ਚ ਆਜ਼ਾਦੀ ਦੀ ਆਪਾਂ ਜਿਹਨੂੰ ਪਹਿਲੀ ਲੜਾਈ ਕਹਿੰਦੇ ਹਾਂ, ਉਹ ਵੀ ਹੋਈ। ਪਰ ਕਿਤੇ ਨਾ ਕਿਤੇ 1925 ਤੱਕ ਆਉਂਦਿਆਂ ਆਉਂਦਿਆਂ ਇੱਕ ਸੰਸਥਾ ਜਿਹੜੀ ਅੱਜ ਆਪਾਂ ਕਹਿੰਦੇ ਹਾਂ RSS ਦਾ ਸੰਸਥਾਪਕ, ਉਹਨੇ ਇੱਕ ਟੂ ਨੇਸ਼ਨ ਥਿਉਰੀ ਦਿੱਤੀ, ਭਾਵੇਂ ਗਲਤ ਸੀ ਸਹੀ ਸੀ ਜੋ ਵੀ ਉਹਦੇ ਵਿਚਾਰ ਸਨ। ਔਰ ਇਸ ਟੂ ਨੇਸ਼ਨ ਥਿਉਰੀ ਨੂੰ ਪਹਿਲੀ ਵਾਰ ਮੁਸਲਿਮ ਲੀਗ ਜਿਹੜੀ ਹੈ ਕਾਂਗਰਸ ਤੋਂ ਅੱਡ ਹੁੰਦੀ, ਜਿੰਨਾ ਜਿਹੜਾ ਅੱਡ ਹੁੰਦੇ ਨੇ, ਉਹ ਇਹਨੂੰ ਜਿਹੜੇ ਨੇ ਪਕੜਦੇ ਨੇ ਔਰ ਉਹ ਇਹਨੂੰ ਇੰਪਲੀਮੈਂਟ ਕਰਵਾਉਂਦੇ ਨੇ।
ਟੂ ਨੇਸ਼ਨ ਥਿਊਰੀ ਨੂੰ ਵੀ ਹਿੰਦੂਆਂ ਦਾ ਇੱਕ ਵੱਖਰਾ ਰਾਸ਼ਟਰ ਹੋਵੇ ਤੇ ਮੁਸਲਮਾਨਾਂ ਦਾ।
ਟੂ ਨੇਸ਼ਨ ਥਿਉਰੀ, ਹਾਂ, ਕਿ ਹਿੰਦੂ ਅੱਡ ਰਾਸ਼ਟਰ ਨੇ, ਮੁਸਲਮਾਨ ਅੱਡ ਰਾਸ਼ਟਰ ਨੇ, ਰਾਸ਼ਟਰ ਹੈ।
ਹਾਂਜੀ,
ਸੋ ਇਹ ਕਿਤੇ ਨਾ ਕਿਤੇ ਸ਼ੁਰੂਆਤ ਉੱਥੋਂ 1925 ਚ ਹੁੰਦੀ ਹੈ, ਮੁਸਲਿਮ ਲੀਗ ਨੂੰ ਪਕੜਦੀ ਹੈ ਔਰ ਪਹਿਲਾਂ ਇਹਨੂੰ ਕੈਜੂਅਲ ਜਿਹਾ ਲਿਆ ਜਾਂਦਾ ਹੈ 1930, 35, 38, 40 ਤੱਕ, ਪਰ ਕਿਤੇ ਨਾ ਕਿਤੇ ਜਦੋਂ ਜ਼ੋਰ ਪਕੜਦੀ ਹੈ ਤੇ ਸਾਰੇ ਤਕਰੀਬਨ ਸਾਰੇ ਵਿਰੋਧ ਕਰਦੇ ਨੇ, ਭਾਵੇਂ ਹਿੰਦੂ ਸਨ, ਭਾਵੇਂ ਸਿੱਖ ਸਨ, ਭਾਵੇਂ ਸਾਰੀਆਂ ਸੰਸਥਾਵਾਂ ਸਨ, ਕਾਂਗਰਸ ਵੀ ਸੀ। ਪਰ 1944 45 ਤੱਕ ਆਉਣ ਤੱਕ ਜਿਹੜੀ ਹੈ ਕਾਂਗਰਸ ਇਹਨੂੰ ਆਪਣਾ ਹਾਮੀ ਭਰ ਦਿੰਦੀ ਹੈ, ਆਪਣੇ ਜਿਹੜਾ ਉਹਨਾਂ ਦਾ ਐਨੂਅਲ ਸੈਸ਼ਨ ਹੁੰਦਾ ਹੈ ਉਹਦੇ 'ਚ ਉਹ ਮਨਜ਼ੂਰੀ ਦੇ ਦਿੰਦੀ ਹੈ, ਲਿਖਤ ਰੂਪ ਵਿੱਚ ਸਵੀਕਾਰ ਕਰ ਲੈਂਦੀ ਹੈ ਕਿ ਅਗਰ ਸਾਨੂੰ ਆਜ਼ਾਦੀ ਮਿਲਦੀ ਹੈ ਤੇ ਅਸੀਂ ਟੂ ਨੇਸ਼ਨ ਥਿਉਰੀ ਐਕਸੈਪਟ ਕਰਨੇ ਆ। ਹਾਲਾਂਕਿ ਸਿੱਖ ਦਾ ਵਿਰੋਧ ਵੀ ਕਰਦੇ ਨੇ, ਹੋਰ ਵੀ ਸੰਸਥਾਵਾਂ ਵਿਰੋਧ ਕਰਦੀਆਂ ਨੇ, ਕਾਂਗਰਸ ਦਾ ਵੀ ਵਿਰੋਧ ਕਰਦੇ ਨੇ। ਔਰ ਇਸ ਤੇ ਬ੍ਰਿਟਿਸ਼ ਸਰਕਾਰ ਜਿਹੜੀ ਕਮਿਸ਼ਨ ਭੇਜਦੀ ਇਹਨੂੰ ਕੈਬਨਿਟ ਮਿਸ਼ਨ ਕਹਿੰਦੇ ਆ, ਸਟੱਡੀ ਕਰਨ ਲਈ ਕਿ ਅਸੀਂ ਪਾਵਰ ਕਿਸ ਤਰ੍ਹਾਂ ਹੈਂਡ ਓਵਰ ਕਰਨੀ, ਕਿਸ ਤਰ੍ਹਾਂ ਆਜ਼ਾਦੀ ਦੇਣੀ ਹੈ ਭਾਰਤ ਨੂੰ, ਕਿਹਨਾਂ ਨੂੰ ਆਪਾਂ ਦੇਣੀ ਹੈ। ਉਹਦੇ ਚੋਂ ਜਦੋਂ ਕੈਬਨਿਟ ਮਿਸ਼ਨ ਆਉਂਦਾ, ਸਾਰੀਆਂ ਪਾਰਟੀ, ਪੋਲੀਟੀਕਲ ਪਾਰਟੀ ਨੂੰ, ਸੰਸਥਾਵਾਂ ਨੂੰ, ਹਰ ਇੱਕ ਨੂੰ, ਰਾਜਿਆਂ ਨੂੰ ਮਿਲਦਾ ਹੈ ਔਰ ਉਹਨਾਂ ਦੇ ਵਿਚਾਰ ਲੈਂਦਾ ਹੈ। ਸਿੱਖਾਂ ਦਾ ਡੈਲੀਗੇਸ਼ਨ ਵੀ ਉਹਨਾਂ ਨੂੰ ਮਿਲਦਾ ਹੈ। ਪਹਿਲੀ ਵਾਰ ਸਿੱਖਾਂ ਦਾ ਡੈਲੀਗੇਸ਼ਨ ਇਸ ਬਾਰੇ ਕਿਸ ਨੂੰ ਮਿਲਦਾ। ਉਸ ਤੋਂ ਬਾਅਦ ਸਿੱਖਾਂ 'ਚ ਜੇ ਗੱਲ ਹੋਵੇਗੀ ਤਾਂ ਕੈਜੂਅਲ ਹੋਵੇਗੀ, ਮਤਲਬ ਫਾਰਮਲ ਕੋਈ ਇਹੋ ਜਿਹਾ ਕੋਈ ਨਹੀਂ ਹੁੰਦਾ ਕਿ ਅਸੀਂ ਜਿਹੜਾ ਹੈ ਪਾਰਟੀਸ਼ਨ, ਹਾਲਾਂਕਿ ਸਿੱਖ ਵਿਰੋਧ ਕਰਦੇ ਨੇ ਲੇਕਿਨ ਮੰਗ ਨਹੀਂ ਕੋਈ ਵੀ ਕਰਦੇ ਕਿਸੇ ਤਰ੍ਹਾਂ ਦੀ। ਸੋ ਪਹਿਲੀ ਵਾਰ ਸਿੱਖ ਵੀ ਮੰਗ ਕਰਦੇ ਨੇ ਕਿ ਅਗਰ ਕੈਬਨਿਟ ਮਿਸ਼ਨ ਨੂੰ ਕਿ ਅਗਰ ਤੁਸੀਂ ਮੁਸਲਮਾਨਾਂ ਨੂੰ ਅੱਡ ਦੇਸ਼ ਦੇਣਾ ਹੈ ਤੇ ਫਿਰ ਸਾਡਾ ਵੀ ਤੇ ਵੀ ਵਿਚਾਰ ਕਰੋ, ਅਸੀਂ ਵੀ ਅੱਡ ਕੌਮ ਹਾਂ, ਸਾਡਾ ਅੱਡ ਧਰਮ ਹੈ ਔਰ ਸਾਡਾ ਜਿਹੜਾ ਇਲਾਕਾ ਮੇਨ ਸਾਡਾ ਰਾਜ ਵੀ ਰਿਹਾ ਹੈ, ਅਸੀਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਵੀ ਸਾਡੀਆਂ ਇਸ ਇਲਾਕੇ 'ਚ ਨੇ, ਸਾਡੇ ਗੁਰਦੁਆਰੇ ਵੀ ਨੇ, ਧਰਮ ਦਾ ਇਤਿਹਾਸ ਵੀ ਹੈ ਸਾਡਾ। ਸਾਡਾ ਦਲੀਪ ਸਿੰਘ ਤੋਂ ਅੰਗਰੇਜ਼ਾਂ ਨੇ ਰਾਜ ਵੀ ਧੋਖੇ ਨਾਲ ਲਿਆ ਸੀਗਾ। ਔਰ ਉਹ ਇਹ ਮੰਗ ਕਰਦੇ ਨੇ ਯਮੁਨਾ ਤੋਂ ਲੈ ਕੇ ਚਨਾਬ ਤੱਕ ਤੇ ਇਹ ਕਰਨਾਲ ਤੋਂ ਲੈ ਕੇ ਤਕਰੀਬਨ ਮੁਲਤਾਨ ਤੇ ਉੱਧਰ ਜੰਮੂ ਤੱਕ ਦਾ ਇਲਾਕਾ ਜਿਹੜਾ ਸਿੱਖ,
ਵੀ ਸਿੱਖ ਕਮਿਊਨਿਟੀ ਵਾਸਤੇ ਰਾਜ ਵਾਸਤੇ ਵੀ ਸਾਨੂੰ ਇੰਨੀ ਜਗ੍ਹਾ ਅੱਡ ਅੱਡ ਉਦੋਂ ਮੰਗ ਪਹਿਲੀ ਮੰਗ ਹੋਈ ਸੀ ਥ੍ਰੀ ਨੇਸ਼ਨ।
ਹਾਂਜੀ, ਅੱਡ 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 ਸਾਡਾ ਵੀ ਅੱਡ ਅੱਡ ਜਿਹੜਾ ਜੇ ਟੂ ਨੇਸ਼ਨ ਥਿਉਰੀ ਹੈ ਤੇ ਹਾਂ ਬਈ ਥ੍ਰੀ ਨੇਸ਼ਨ ਥਿਉਰੀ ਚ ਨੂੰ ਕਿਤੇ ਨਾ ਕਿਤੇ ਐਕਸੈਪਟ ਕੀਤਾ ਜਾਏ। ਚਲੋ ਕੈਬਨਿਟ ਮਿਸ਼ਨ ਵਾਪਸ ਜਾਂਦਾ ਹੈ। ਵਾਪਸ ਜਾਣ ਤੋਂ ਬਾਅਦ ਕੈਬਨਿਟ ਮਿਸ਼ਨ ਜਿਹੜਾ ਹੈ ਇਹ ਇੱਥੋਂ ਦੀਆਂ ਪੋਲੀਟੀਕਲ ਮੇਨ ਪਾਰਟੀਆਂ ਨੂੰ ਉੱਥੇ ਇੰਗਲੈਂਡ ਬੁਲਾਇਆ ਜਾਂਦਾ ਹੈ, ਜਿਹਦੇ 'ਚ ਕਾਂਗਰਸ ਦੇ ਵੀ ਲੀਡਰ ਹੁੰਦੇ ਨੇ, ਮੁਸਲਿਮ ਲੀਗ ਦੇ ਲੀਡਰ ਵੀ ਹੁੰਦੇ ਨੇ, ਹੋਰ ਵੀ ਪਾਰਟੀਆਂ ਦੇ ਹੁੰਦੇ ਨੇ। ਔਰ ਸਿੱਖਾਂ ਦਾ ਹਾਲਾਂਕਿ ਉਹ ਕਾਂਗਰਸ ਦੇ ਹਿੱਸਾ ਸਨ, ਸਰਦਾਰ ਸਵਰਨ ਸਿੰਘ ਜਿਹੜੇ ਨੇ ਉਹਨਾਂ ਨੂੰ ਮੰਨਿਆ ਜਾਂਦਾ ਰਿਪਰੈਜ਼ੈਂਟੇਟਿਵ ਸਿੱਖਾਂ ਦਾ।
ਉੱਥੇ ਵੀ ਗੱਲਬਾਤ ਚੱਲਦੀ ਹੈ ਔਰ ਉੱਥੇ ਪ੍ਰਾਈਮ ਮਿਨਿਸਟਰ ਨਾਲ ਜਦੋਂ ਪ੍ਰਾਈਮ ਮਿਨਿਸਟਰ ਗੱਲ ਤੇ ਸੁਣਦਾ ਹੈ ਕਿ ਮਿਨੋਰਟੀ ਦਾ ਜਿਹੜਾ ਹੈ ਕੁਝ ਨਾ ਕੁਝ ਹੱਲ ਨਿਕਲਣਾ ਚਾਹੀਦਾ ਜਿਹੜੇ ਦੂਜੇ ਇਹਨਾਂ ਦੋ ਧਰਮ ਤੋਂ ਇਲਾਵਾ ਨੇ, ਪਰ ਉਹ ਕਹਿੰਦਾ ਵੀ ਦੇਖੋ ਆਜ਼ਾਦੀ ਦਿਆਂਗੇ ਔਰ ਮਿਨੋਰਟੀ ਦਾ ਖਿਆਲ ਰੱਖਾਂਗੇ, ਪਰ ਉਹ ਇੱਕ ਅੜਚਨ ਨਹੀਂ ਬਣਨ ਦਿਆਂਗੇ ਕੋਈ ਕਿ ਇਹਨਾਂ ਦੇ ਅੜਚਨ ਕਰਕੇ ਕੋਈ ਸਾਨੂੰ ਜਿਹੜੇ ਟ੍ਰਾਂਸਫਰ ਆਫ ਪਾਵਰ 'ਚ ਕੋਈ ਦਿੱਕਤਾਂ ਹੋਣ। ਇਹੋ ਜਿਹੀ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਉਸ ਤੋਂ ਜਦੋਂ ਕੈਬਨਿਟ ਮਿਸ਼ਨ ਤੇ ਡੈਲੀਗੇਸ਼ਨ ਵਾਪਸ ਆਉਂਦਾ ਹੈ, ਅੰਗਰੇਜ਼ ਸਰਕਾਰ ਜਿਹੜੀ ਹੈ ਉਹ ਲਾਰਡ ਮਾਊਂਟਬੇਟਨ ਨੂੰ ਭੇਜਦੀ ਹੈ ਉਹ ਮਾਰਚ 1947 ਚ ਪਾਵਰ ਪਾਰਟੀਸ਼ਨ ਲਈ, ਪਾਵਰ ਟ੍ਰਾਂਸਫਰ ਲਈ। ਪਰ ਇਸ ਤੋਂ ਪਹਿਲਾਂ ਹਾਲਾਤ ਜਿਹੜੇ ਨੇ ਨਾ ਬੇਕਾਬੂ ਹੋ ਚੁੱਕੇ ਹੁੰਦੇ ਨੇ। ਜਦੋਂ ਕੈਬਨਿਟ ਮਿਸ਼ਨ ਤੋਂ ਲੰਡਨ ਤੋਂ ਵਾਪਸ ਆਉਂਦਾ ਜਿੰਨਾ ਮੁਸਲਿਮ ਲੀਗ, ਤੇ 16 ਅਗਸਤ 1946 ਨੂੰ ਡਾਇਰੈਕਟ ਡੇ ਡਿਕਲੇਅਰ ਕਰਦੇ ਨੇ, ਜਿਹਦੇ 'ਚ ਬੰਗਾਲ ਤੇ ਈਸਟ ਵਿੱਚ ਨਾ ਅਸਾਮ ਵੱਲ ਬਹੁਤ ਜ਼ਿਆਦਾ ਹਿੰਸਾ ਸ਼ੁਰੂ ਹੋ ਜਾਂਦੀ ਹੈ, ਆਪਸ ਵਿੱਚ ਮਾਰ ਕੁਟਾਈ ਤੇ ਦੰਗੇ, ਤੇ ਉਹ ਹੌਲੀ ਹੌਲੀ ਵੱਧਦੇ ਵੱਧਦੇ ਮਾਰਚ 1947 ਤੱਕ ਪੰਜਾਬ ਵੀ ਪਹੁੰਚ ਜਾਂਦੇ ਨੇ। ਸੋ ਜਦੋਂ ਮਾਊਂਟਬੇਟਨ ਆਉਂਦਾ ਹੈ, ਮਾਊਂਟਬੇਟਨ ਜਦੋਂ ਭੇਜਦੇ ਨੇ, ਉਹਦੇ ਨਾਲ ਹੀ ਪ੍ਰਾਈਮ ਮਿਨਿਸਟਰ ਇੰਗਲੈਂਡ ਵਾਲਾ, ਯੂਕੇ ਵਾਲਾ, ਉਹ ਡਿਕਲੇਅਰ ਕਰਦਾ ਹੈ 20 ਫਰਵਰੀ 1947 ਨੂੰ ਕਿ ਅਸੀਂ 30 ਜੂਨ 1939 ਨੂੰ ਭਾਰਤ ਨੂੰ ਛੱਡ ਕੇ ਚਲੇ ਜਾਣਾ ਆਜ਼ਾਦ ਕਰਕੇ।
ਅੱਛਾ, 15 ਅਗਸਤ ਦੀ 47 ਦੀ ਬਜਾਏ 30 ਜੂਨ 48।
ਪਹਿਲਾਂ ਜੀ 30 ਜੂਨ 1939 ਦੀ ਡੇਟ ਦਿੱਤੀ ਜਾਂਦੀ ਹੈ, ਇਹ ਫਰਵਰੀ 1947 ਦਿੱਤੀ ਜਾਂਦੀ ਹੈ। ਮਾਊਂਟਬੇਟਨ ਮਾਰਚ 'ਚ ਆਉਂਦਾ ਹੈ। ਮਾਊਂਟਬੇਟਨ ਇੱਥੋਂ ਦੇ ਸਾਰੇ ਹਾਲਾਤਾਂ ਦਾ ਜਾਇਜ਼ਾ ਕਰਕੇ ਵਾਪਸ ਫਿਰ ਇੰਗਲੈਂਡ ਜਾਂਦਾ ਹੈ। ਇੰਗਲੈਂਡ ਤੋਂ ਵਾਪਸ ਉਹ ਮਈ ਦੇ ਐਂਡ 'ਚ ਜੂਨ ਦੇ ਆਉਂਦਾ ਹੈ। 3 ਜੂਨ ਨੂੰ ਡਿਕਲੇਅਰ ਕਰਦਾ ਹੈ ਕਿ ਅਸੀਂ ਜਿਹੜਾ ਹੈ 30 ਜੂਨ 1948 ਨੂੰ ਨਹੀਂ, ਅਸੀਂ 15 ਅਗਸਤ 1947 ਨੂੰ ਹੀ ਚਲੇ ਜਾਣਾ ਹੈ। ਸੋ ਇਹ ਇੱਕ ਬੜਾ ਵੱਡਾ ਜਿਹੜਾ ਹੈ ਕਿਓਸ ਦਾ ਜਾਂ ਇੱਕ ਬੜਾ ਦੁਵਿਧਾ ਦਾ ਜਾਂ ਬਹੁਤ ਜਿਹੜਾ ਦੰਗਿਆਂ ਦਾ ਜਾਂ ਹਾਲਾਤਾਂ ਨੂੰ ਮਾੜੇ ਪਾਸੇ ਲਿਜਾਣ ਦਾ ਕਾਰਨ ਬਣਦਾ ਹੈ। ਜੇ ਸਾਲ ਹੁੰਦਾ ਤੇ ਤਕਰੀਬਨ ਸ਼ਾਇਦ ਇੰਨੇ ਹਾਲਾਤ ਮਾੜੇ ਨਾ ਹੁੰਦੇ। ਸੋ ਨੇ ਜਿਹੜੇ 2 ਮਹੀਨੇ ਰਹਿ ਗਏ ਨੇ, ਇਹਦੇ ਵਿੱਚ ਪਾਰਟੀਸ਼ਨ ਵੀ ਹੋਣਾ ਹੈ, ਕਿੱਥੇ ਪਾਰਟੀਸ਼ਨ ਹੋਣਾ ਹੈ, ਕਿੱਥੋਂ ਦੀ ਪੋਪੂਲੇਸ਼ਨ ਕਿੱਧਰ ਜਾਣੀ ਹੈ, ਫੌਜਾਂ ਵੀ ਵੰਡਣੀਆਂ ਨੇ, ਪੁਲਿਸ ਵੀ ਵੰਡਣੀ ਹੈ, ਐਡਮਿਨਿਸਟ੍ਰੇਸ਼ਨ ਵੀ ਵੰਡਣਾ ਹੈ, ਟਾਈਮ ਹੈ ਨਹੀਂ। ਸੋ ਉਸ ਟਾਈਮ ਉਹ ਇੱਕ ਕਮਿਸ਼ਨ ਬਿਠਾਉਂਦੇ, ਰੈਡ ਕਲਿਫ ਕਮਿਸ਼ਨ, ਪਾਰਟੀਸ਼ਨ ਕਰਨ ਲਈ। ਪਾਰਟੀਸ਼ਨ ਹੋਣਾ ਸੀ ਪੋਪੂਲੇਸ਼ਨ ਦੇ ਹਿਸਾਬ ਤੇ, ਜਿਹਦੀ ਪੋਪੂਲੇਸ਼ਨ 50% ਤੋਂ ਜਿੱਥੇ ਜ਼ਿਆਦਾ ਹੈ, ਇਹ ਡਿਵੀਜ਼ਨ ਵਾਈਜ਼ ਜਿਹਨੂੰ ਆਪਾਂ ਕਮਿਸ਼ਨਰੀ ਕਹਿੰਦੇ ਆ, ਉਸ ਵਾਈਜ਼ ਹੋਣਾ ਸੀਗਾ, ਉਹ ਏਰੀਆ ਉਹਨੂੰ ਜਾਏਗਾ। ਹੁਣ ਬਾਕੀ ਸਟੇਟ ਹਿੰਦੁਸਤਾਨ ਭਾਰਤ ਦੇ ਵੀ ਤੇ ਪਾਕਿਸਤਾਨ ਦੇ ਵੀ ਕਲੀਅਰ ਸਨ ਕਿ ਮੈਜੋਰਟੀ ਮੁਸਲਿਮ ਦੀ ਜ਼ਿਆਦਾ ਕਿੱਥੇ ਵੇ, ਹਿੰਦੂਆਂ ਦੀ ਕਿੱਥੇ ਵੇ। ਸਿਰਫ ਪੰਜਾਬ, ਬੰਗਾਲ ਤੇ ਅਸਾਮ ਦੇ ਇਲਾਕੇ ਸਨ ਜਿਨ੍ਹਾਂ 'ਚ ਇਹ ਗਿਣਤੀ ਕਾਊਂਟਿੰਗ ਹੋਣੀ ਸੀਗੀ। ਸੋ ਕਮਿਸ਼ਨ ਜਿਹੜਾ ਉਹਦੇ 'ਚ ਜਿਹੜਾ ਚੇਅਰਮੈਨ ਹੈ ਉਹ ਅੰਗਰੇਜ਼ ਹੁੰਦਾ ਰੈਡਕਲਿਫ, ਤੇ ਚਾਰ ਉਹਦੇ ਮੈਂਬਰ ਹੁੰਦੇ ਨੇ ਜੱਜ, ਦੋ ਹਿੰਦੂ ਹੁੰਦੇ ਨੇ, ਇੱਕ ਸਿੱਖ ਤੇ ਇੱਕ ਮੁਸਲਿਮ। ਸੋ ਇਹ ਕਮਿਸ਼ਨ ਬੈਠਦਾ ਹੈ। ਸੋ ਡੈਲੀਗੇਸ਼ਨ ਸਾਰੇ ਜਦੋਂ ਮਾਊਂਟਬੈਟਨ ਨੂੰ ਮਿਲਦੇ ਨੇ, ਸਿੱਖਾਂ ਦਾ ਡੈਲੀਗੇਸ਼ਨ ਵੀ ਮਿਲਦਾ ਹੈ। ਪਹਿਲੀ ਵਾਰ ਸਿੱਖ ਸੀਰੀਅਸ ਲੈਂਦੇ ਨੇ ਕਿ ਇਹ ਤੇ ਪਾਰਟੀਸ਼ਨ ਹੁਣ ਹੋ ਜਾਣਾ, ਅਸੀਂ ਤੇ ਵੰਡੀ ਜਾਣਾ ਹੈ। ਸੋ ਇਹ 32 ਮੈਂਬਰਸ ਦਾ ਡੈਲੀਗੇਸ਼ਨ ਪਹਿਲੀ ਵਾਰ ਬੜੀ ਸੀਰੀਅਸਲੀ ਮਿਲਦਾ ਮਾਊਂਟਬੈਟਨ ਨੂੰ, ਔਰ ਮਾਊਂਟਬੈਟਨ ਉਹਨਾਂ ਦੀ ਗੱਲ ਵੀ ਸੁਣਦਾ ਹੈ। ਜਦੋਂ ਮਾਊਂਟਬੈਟਨ ਨੂੰ ਸਾਰਾ ਦੱਸਿਆ ਜਾਂਦਾ ਹੈ ਔਰ ਮਾਊਂਟਬੈਟਨ ਉਹਨਾਂ ਦੇ ਸਾਹਮਣੇ ਪਹਿਲੀ ਵਾਰ ਨਕਸ਼ਾ ਦੇਖ ਕੇ ਕਹਿੰਦਾ ਕਿ ਇਸ ਪੋਲੀਟੀਕਲ ਪਾਰਟੀਜ਼ ਨੇ ਜਿਹੜਾ ਪਹਿਲਾਂ ਐਕਸੈਪਟ ਕੀਤਾ ਹੈ ਕੈਬਨਿਟ ਮਿਸ਼ਨ ਵਿੱਚ ਜਾਂ ਇੰਗਲੈਂਡ ਜਾ ਕੇ, ਇਹਦੇ ਨਾਲ ਤੁਹਾਡਾ ਤੇ ਸਾਰਾ ਤੁਸੀਂ ਤੇ ਅੱਧੋ ਅੱਧ ਹੋ ਜਾਣਾ ਹੈ, ਹਨਾ, ਔਰ ਬੜੇ ਲੇਟ ਹਿਸਾਬ ਦੇ ਤੁਸੀਂ ਹੋ ਗਏ ਹੋ। ਔਰ ਮੈਂ
ਇੱਕ ਤੁਹਾਨੂੰ ਰੋਕ ਕੇ ਸਵਾਲ ਕਰਨ ਵਾਲਾ ਸੀ ਵੀ ਕੀ ਸਿੱਖ ਪ੍ਰੋਪਰਲੀ ਆਪਣੀ ਗੱਲ ਰੱਖਣ ਤੋਂ ਲੇਟ ਹੋ ਗਏ?
ਜੀ, ਲੇਟ ਹੋ ਗਏ, ਸਿੱਖ ਲੇਟ ਹੋ ਗਏ, ਬਿਲਕੁਲ ਲੇਟ ਹੋ ਗਏ। ਸਿੱਖਾਂ ਨੇ ਰਿਟਨ ਵਿੱਚ ਜਿਹੜਾ ਨਾ ਪਹਿਲੀ ਵਾਰ ਕੈਬਨਿਟ ਮਿਸ਼ਨ ਨੂੰ ਦਿੱਤਾ ਹੈ 46 ਚ, ਤੇ ਫਿਰ ਲਾਰਡ ਮਾਊਂਟਬੈਟਨ ਨੂੰ ਦਿੱਤਾ ਹੈ।
ਅੱਛਾ ਜੀ।
ਹੁਣ ਲਾਰਡ ਮਾਊਂਟਬੈਟਨ ਜਦੋਂ ਆਉਂਦਾ ਹੈ ਉਦੋਂ ਤੱਕ ਪੋਲੀਟੀਕਲ ਡਿਸੀਜਨ ਹੋ ਚੁੱਕਿਆ ਸੀ ਟੂ ਨੇਸ਼ਨ ਤੇ ਦਾ, ਔਰ ਉਦੋਂ ਤੱਕ ਇਹ ਵੀ ਕੰਡੀਸ਼ਨ ਹੋ ਚੁੱਕੀ ਸੀ ਕਿ ਪੋਪੂਲੇਸ਼ਨ ਦੇ ਹਿਸਾਬ ਤੇ ਹੋਵੇਗਾ। ਹੁਣ ਸਿੱਖਾਂ ਦੀ ਪੋਪੂਲੇਸ਼ਨ ਕਿਰੇ ਨਹੀਂ ਸੀ 50% ਬਣਦੀ।
ਅੱਛਾ ਜੀ।
ਲੇਕਿਨ ਜਦੋਂ ਸੁਣਦਾ ਇਸ ਡੈਲੀਗੇਸ਼ਨ ਤੋਂ, ਉਹ ਬੜਾ ਸੀਰੀਅਸ ਹੋ ਕੇ ਕਹਿੰਦਾ ਵੀ ਤੁਹਾਡੇ ਨਾਲ ਅਸੀਂ ਖਿਆਲ ਰੱਖਾਂਗੇ, ਵੀ ਤੁਹਾਡੇ ਨਾਲ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਜਿਹੜਾ ਤੁਹਾਡਾ ਪਾਰਟੀਸ਼ਨ ਹੋ ਰਿਹਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਤੁਹਾਡੇ ਜ਼ਿਆਦਾ ਤੋਂ ਜ਼ਿਆਦਾ ਇਲਾਕੇ ਇੱਕ ਪਾਸੇ ਰਹਿ ਜਾਣ। ਇਸ ਤੋਂ ਪਹਿਲਾਂ ਕਾਂਗਰਸ ਜਿਹੜੀ ਹੈ ਉਹ ਸਿੱਖਾਂ ਤੋਂ ਰਿਟਰਨ ਵਿੱਚ ਲੈ, ਸਿੱਖਾਂ ਨੇ ਖੁਦ ਦੇ ਲਓ ਜਾਂ ਕਾਂਗਰਸ ਨੇ ਲੈ ਲਓ ਜਾਂ ਹਾਲਾਤਾਂ ਮੁਤਾਬਕ ਸਿੱਖ ਰਿਟਰਨ ਵਿੱਚ ਦੇ ਚੁੱਕੇ ਸਨ ਬ੍ਰਿਟਿਸ਼ ਸਰਕਾਰ ਨੂੰ ਕਿ ਅਸੀਂ ਜਾਂ ਤੇ ਸਾਨੂੰ ਜੇ ਅੱਡ ਨਾ ਮਿਲਿਆ ਤੇ ਅਸੀਂ ਭਾਰਤ ਨਾਲ ਜਾਵਾਂਗੇ, ਅਸੀਂ ਪਾਕਿਸਤਾਨ ਨਾਲ ਨਹੀਂ ਜਾਵਾਂਗੇ।
ਅੱਛਾ ਜੀ।
ਜੇ ਕਦੀ ਇਸ ਰਿਟਨ ਵਿੱਚ ਸਿੱਖ ਇਹ ਵੀ ਕੰਡੀਸ਼ਨ ਰੱਖ ਦਿੰਦੇ ਕਿ ਸਾਡੇ ਆਹ ਇਲਾਕੇ ਨੇ, ਬਸ ਸਾਨੂੰ ਜਿੱਥੇ ਵੀ ਤੁਸੀਂ ਅੱਡ ਦਿਓ ਜਾਂ ਭਾਰਤ 'ਚ ਭੇਜੋ, ਸਾਡੇ ਇਲਾਕੇ ਨਾ ਟੁੱਟਣ। ਇਲਾਕੇ ਕਿਹੜੇ ਟੁੱਟਣੇ ਸਨ? ਜਿੰਨਾ ਕੁਝ ਸਾਨੂੰ ਹੁਣ ਮਿਲਿਆ ਹੈ, ਇਹਦੇ 'ਚ ਇੱਕ ਲਾਹੌਰ ਡਿਵੀਜ਼ਨ ਹੋਰ ਮਿਲ ਜਾਂਦਾ ਤੇ ਚਨਾਬ ਤੱਕ ਸਾਡਾ ਬਾਰਡਰ ਚਲਾ ਜਾਣਾ ਸੀਗਾ।
ਹਾਂਜੀ ਹਾਂਜੀ
ਭਾਰਤ ਨੂੰ ਵੀ ਉਹਦਾ ਫਾਇਦਾ ਸੀਗਾ, ਭਾਵੇਂ ਕੁਝ ਏਰੀਏ ਕਿਤੇ ਨਾ ਕਿਤੇ ਹੋਰ ਉਹਨਾਂ ਨੂੰ ਦਿੰਦੇ, ਉਹ ਕੰਪਨਸੇਟ ਕਰਦੇ।
ਹਾਂਜੀ, ਗੁਰਦੁਆਰੇ ਵਗੈਰਾ ਆਪਾਂ ਪੰਜਾਬੀ ਕਲਚਰ ਜਿਹੜਾ ਉਹਨਾਂ ਨੂੰ
ਸਾਰੀ population। ਜੀ। ਸੋ ਇਹ ਰੈਡ ਕਲਿਫ ਕਮਿਸ਼ਨ ਬੈਠਦਾ ਹੈ। ਇਹ ਰੈਡ ਕਲਿਫ ਕਮਿਸ਼ਨ ਜਿਹੜਾ ਹੈ 30 ਜੂਨ 1947 ਨੂੰ ਬਹਿੰਦਾ ਹੈ ਤੇ 12 ਅਗਸਤ ਨੂੰ ਰਿਪੋਰਟ ਦਿੰਦਾ ਪਾਰਟੀਸ਼ਨ ਦੀ। ਹੁਣ 12 ਅਗਸਤ ਤੱਕ ਕਿਸੇ ਨੂੰ ਪਤਾ ਨਹੀਂ ਕਿ ਮੈਂ ਪਾਕਿਸਤਾਨ ਵਿੱਚ ਹਾਂ ਕਿ ਹਿੰਦੁਸਤਾਨ ਵਿੱਚ ਹਾਂ, ਕਿ ਮੈਂ ਕਿੱਥੇ ਹਾਂ ਜਾਂ ਮੇਰਾ ਕੀ ਹੋਣਾ, ਮੇਰਾ ਪਿੰਡ, ਮੇਰਾ ਜ਼ਿਲ੍ਹਾ ਕਿਤੇ ਜਾਣਾ ਹੈ।
ਤਦ ਤੱਕ ਕਲੀਅਰ ਹੀ ਨਹੀਂ ਸੀ ਕੁਝ।
ਹਾਂ, ਉਹ ਸਾਰਾ ਚਿਰ ਓਨਾ ਚਿਰ ਐਡਮਿਨਿਸਟ੍ਰੇਸ਼ਨ ਫੇਲ ਹੋ ਚੁੱਕਾ ਹੁੰਦਾ, ਸਿਕਿਉਰਿਟੀ ਸਾਰੀ ਫੇਲ ਹੋ ਚੁੱਕੀ ਹੁੰਦੀ, ਫੌਜਾਂ, ਪੁਲਿਸ, ਐਡਮਿਨਿਸਟ੍ਰੇਸ਼ਨ, ਦੰਗੇ ਸ਼ੁਰੂ, ਬੁਰੀ ਤਰ੍ਹਾਂ ਹਾਲ। ਸੋ ਕਿਸੇ ਨੂੰ ਆਪੋ ਤਾਪੀ ਪਈ ਹੁੰਦੀ ਹੈ, ਮਾਰਾ ਤਾੜੀ ਹੁੰਦੀ ਹੈ। ਇਹ ਮਾਰਾ ਤਾੜੀ 'ਚ 1 ਕਰੋੜ ਤੋਂ ਜ਼ਿਆਦਾ ਲੋਕ ਜਿਹੜੇ, ਬਲਕਿ ਕਈ ਤਾਂ 1.5 ਕਰੋੜ ਕਹਿੰਦੇ ਨੇ, ਜਿਹੜੇ ਨੇ ਉੱਜੜਦੇ ਨੇ। 10, 12, 15 ਲੱਖ ਲੋਕ ਮਾਰੇ ਜਾਂਦੇ ਨੇ, ਜਵਾਨ ਧੀਆਂ ਦੀਆਂ ਇੱਜ਼ਤਾਂ ਜਾਂਦੀਆਂ ਨੇ। ਪਾਕਿਸਤਾਨ ਵਿੱਚ ਤੇ ਕੁਝ 10-15 ਲੱਖ ਹਿੰਦੂ ਸਿੱਖ ਜਿਹੜੇ ਨੇ ਮੁਸਲਮਾਨ ਕਨਵਰਟ ਹੁੰਦੇ ਨੇ ਰਹਿਣ ਮਜਬੂਰੀ ਕਰਕੇ ਜਾਂ ਆਪਣਾ ਨਾਂ ਛੱਡਣ ਕਰਕੇ ਜਾਂ ਜਿਹੜੇ ਹਾਲਾਤਾਂ 'ਚ ਵੀ।
ਸੋ ਦੋਵਾਂ ਪਾਸੇ ਬਹੁਤ ਉਜਾੜਾ ਹੁੰਦਾ ਹੈ, ਬੁਰਾ ਹਾਲ ਹੁੰਦਾ ਹੈ।
ਹਾਂਜੀ,
ਹੁਣ ਵੰਡ ਤੇ ਜਾਂ ਬੰਗਾਲ ਦੀ ਹੋਈ ਤੇ ਜਾਂ ਪੰਜਾਬ ਦੀ ਹੋਈ।
ਇਹ ਕਤਲੋਗਾਰਤ ਹੀ ਹੋਈ ਸਾਰੀ ਵਾਰ।
ਹਾਂ, ਕਤਲੋਗਾਰਤ ਸੇਕ ਵੀ ਇਹਨਾਂ ਸਹਿਆ ਸਾਰਾ। ਸੋ ਉਸ ਤੋਂ ਬਾਅਦ ਵੀ ਜਦੋਂ ਲੋਕ ਅਸੀਂ ਉੱਜੜ ਕੇ ਆਉਂਦੇ ਆ, ਜਿਹੜੇ ਪੰਜਾਬ ਵਿੱਚੋਂ ਲੋਕ ਆਉਂਦੇ ਨੇ ਉਹ ਬੜੇ ਸਰਮਾਏਦਾਰ, ਸਾਰੇ ਚੰਗੇ ਵਸਦੇ ਰਸਦੇ ਸਨ, ਭਾਵੇਂ ਹਿੰਦੂ ਭਾਵੇਂ ਸਿੱਖ। ਲੇਕਿਨ ਇੱਧਰੋਂ ਲੋਕ ਜਿਹੜੇ ਜਾਂਦੇ ਨੇ ਉਸ ਇੱਕ ਤੇ ਸਿਰਫ ਪੰਜਾਬ ਵਿੱਚੋਂ ਜਾਂਦੇ ਨੇ, ਸਾਰੇ ਭਾਰਤ ਵਿੱਚੋਂ ਨਹੀਂ ਜਾਂਦੇ। ਪੰਜਾਬ ਪੰਜਾਬ ਦਾ ਮੁਸਲਮਾਨ ਜਾਂਦਾ ਹੈ।
ਹਾਂਜੀ,
ਉੱਥੋਂ ਦੇ ਲੋਕ ਜਿਹੜੇ ਆਉਂਦੇ ਨੇ ਉਸ ਟਾਈਮ ਦੇ ਹਿਸਾਬ ਤੇ ਉਹ 500 ਕਰੋੜ ਦੀ ਪ੍ਰਾਪਰਟੀ, ਜ਼ਮੀਨ ਜਾਇਦਾਦਾਂ ਛੱਡ ਕੇ ਆਉਂਦੇ ਨੇ ਅਸੈਸਮੈਂਟ ਦੇ ਹਿਸਾਬ।
ਉਹਦੀ ਵੈਲਿਊ ਆਪਣੀ ਸਿੱਖਾਂ ਤੇ ਹਿੰਦੂ ਕਮਿਊਨਿਟੀ ਦੀ ਜੋ ਵਰਥ ਸੀਗੀ 500 ਕਰੋੜ।
ਹਾਂ, ਸਾਰੇ ਮਿਲਾ ਕੇ, ਹਾਂ, ਸਾਰੇ ਮਿਲਾ ਕੇ, ਹਾਂਜੀ, 500 ਕਰੋੜ। ਔਰ ਇੱਧਰੋਂ ਜਿਹੜੇ ਲੋਕ ਜਾਂਦੇ ਨੇ ਉਹ ਸਿਰਫ 100 ਕਰੋੜ ਦੀ ਜ਼ਮੀਨ ਜਾਇਦਾਦ ਪ੍ਰਾਪਰਟੀ ਛੱਡ ਕੇ ਜਾਂਦੇ ਨੇ। ਇੱਧਰੋਂ ਲੋਕ ਸਿਰਫ ਪੰਜਾਬ ਵਿੱਚੋਂ ਜਾਂਦੇ ਨੇ, ਉੱਧਰੋਂ ਸਾਰੇ ਪਾਕਿਸਤਾਨ ਵਿੱਚੋਂ ਲੋਕ ਆਉਂਦੇ ਨੇ। ਸੋ ਜਦੋਂ ਇੱਥੇ ਲੋਕ ਆਉਂਦੇ ਨੇ ਉਹਨਾਂ ਨੂੰ ਬੜੀਆਂ ਜ਼ਮੀਨ ਜਾਇਦਾਦਾਂ ਬੜੀਆਂ ਘੱਟ ਮਿਲਦੀਆਂ ਨੇ। ਇੱਕ ਤੇ ਉਜਾੜੇ, ਸਾਰਾ ਕੁਝ ਛੱਡਿਆ, ਦੂਜਾ ਕੈਂਪਾਂ 'ਚ ਰਹੇ, ਫਿਰ ਇੱਧਰ ਜ਼ਮੀਨ ਜਾਇਦਾਦਾਂ ਇੱਧਰ ਓਨੇ ਡਿਵੈਲਪਡ ਏਰੀਆ ਨਹੀਂ ਸਨ ਜਿੰਨੇ ਉੱਧਰ ਸਨ ਉਸ ਟਾਈਮ। ਜੇ ਐਗਰੀਕਲਚਰ ਵੀ ਲਾਈਏ ਜਾਂ ਬਿਜ਼ਨਸ ਲਾਈਏ ਜਾਂ ਇੰਡਸਟਰੀ ਲਾਈਏ ਜਾਂ ਕਾਰੋਬਾਰ ਲਾਈਏ, ਲੋਕ ਸੁਖਾਲੇ ਸਨ। ਅੱਜ ਵੀ ਤੁਸੀਂ ਲਾਓ, ਜੇ ਅੱਜ ਇੱਥੋਂ ਨਾਲੋਂ ਵੈਸਟਰਨ ਈਸਟਰਨ ਯੂਪੀ ਨਾਲੋਂ ਵੈਸਟਰਨ ਯੂਪੀ ਚੰਗਾ ਹੈ, ਵੈਸਟਰਨ ਯੂਪੀ ਨਾਲੋਂ ਹਰਿਆਣਾ ਚੰਗਾ ਹੈ, ਹਰਿਆਣਾ ਨਾਲੋਂ ਪੰਜਾਬ ਚੰਗਾ ਹੈ।
ਰਾਈਟ, ਕੁਦਰਤੀ, ਹਾਂਜੀ।
ਕੋਈ ਨਾ ਕੋਈ ਕੁਦਰਤੀ ਨੇਚਰਲੀ ਜਿਹੜਾ ਇਹ ਚੀਜ਼ਾਂ ਕੋਈ ਹੈਗੀਆਂ ਨੇ। ਸੋ ਜ਼ਮੀਨਾਂ ਬੜੀਆਂ ਘੱਟ ਮਿਲਦੀਆਂ ਨੇ।
ਇਹ ਦਰਅਸਲ ਏਰੀਆ ਜਿਹੜਾ ਨਾ, ਇਹ ਪੰਜਾਬ ਦਾ ਤੇ ਹਰਿਆਣਾ ਦੇ ਏਰੀਆ, ਇਹ ਤਾਂ ਦਰਿਆਵਾਂ ਦੀ ਧਰਤੀ ਦਾ, ਜਿੱਦਾਂ ਆਪਾਂ ਹੁਣ ਡਿਸਕਸ ਵੀ ਕਰ ਰਹੇ ਸੀ, ਉਹਦਾ ਕਰਕੇ ਜ਼ਮੀਨਾਂ ਬੜੀਆਂ ਉਪਜਾਊ ਰਹੀਆਂ ਇਸ ਏਰੀਆ ਦੀਆਂ।
ਨਹੀਂ, ਦਰਿਆਵਾਂ ਦੀਆਂ ਇੱਧਰ ਹੈਗੀਆਂ ਨੇ, ਕੋਈ ਪਾਣੀ ਹਵਾ ਦਾ ਵਾਤਾਵਰਨ ਦਾ ਫਰਕ ਹੈ ਲੋਕਾਂ ਦੇ ਵਿੱਚ ਨਾ, ਮਿਹਨਤ ਦਾ ਸਾਰਾ, ਹਾਂਜੀ, ਕੋਈ ਨਾ ਕੋਈ ਸਟਰਗਲ ਦਾ ਫਰਕ ਹੈ, ਉਹਦਾ ਸਰੀਰਾਂ 'ਚ ਫਰਕ ਹੈ, ਉਹਨਾਂ 'ਚ ਰਹਿਣ ਬਹਿਣ 'ਚ ਫਰਕ ਹੈ, ਸੋਚ 'ਚ ਫਰਕ ਹੈ, ਹੈ ਨਾ।
ਹਾਂਜੀ ਹਾਂਜੀ, ਰਿਚ ਰਿਚ ਜ਼ਮੀਨਾਂ ਰਹੀਆਂ, ਉਹ ਪੈਦਾਵਾਰ ਬਹੁਤ ਚੰਗੀ ਹੁੰਦੀ ਰਹੀ ਉੱਧਰ। ਹਾਂਜੀ ਹਾਂਜੀ
ਸੋ ਇਹ ਜ਼ਮੀਨਾਂ ਜ਼ਿਆਦਾ ਤਾਂ ਘੱਟ ਮਿਲਦੀਆਂ ਨੇ, ਛੋਟੀਆਂ ਦੁਕਾਨਾਂ ਮਿਲਦੀਆਂ ਨੇ, ਘਰ ਮਿਲਦੇ ਨੇ, ਕਿਸੇ ਨੂੰ ਨਹੀਂ ਮਿਲਦੇ, ਕਿਸੇ ਦਾ ਹੈ ਨਾ ਪ੍ਰੂਵ ਕਰਨਾ ਪੈਣਾ ਤੁਹਾਨੂੰ ਸਾਰਾ ਤੁਹਾਡਾ ਤਾਂ ਜਿਹੜਾ ਲੈਣਾ ਹੈ। ਸੋ ਹਾਲਾਤ ਬਹੁਤ ਹੀ ਫਾਈਨੈਂਸ਼ੀਅਲੀ ਲਾਈਏ ਤੇ ਬਹੁਤ ਹੀ ਹੈ। ਦੂਜੀ ਸਮਾਜਿਕ ਤਾਣਾ ਬਾਣਾ ਟੁੱਟ ਜਾਂਦਾ ਸਾਰਾ, ਸਦੀਆਂ ਤੋਂ ਬਰਾਦਰੀਆਂ ਪਿੰਡ ਲੋਕ ਬੈਠੇ ਸਨ, ਉਹ ਤਾਂ ਹਾਂ ਉਹ ਲੋਕ ਹੁਣ ਇਹਨਾਂ ਹਾਲਾਤਾਂ 'ਚ ਕਿਰਦਾਰ ਵੀ ਮਾੜਾ ਹੁੰਦਾ ਹੈ, ਸੁਭਾਅ ਵੀ ਮਾੜਾ ਬਣਦਾ ਹੈ, ਹਨਾ, ਕਿ ਕਰਪਸ਼ਨ ਵੀ ਜਿਹੜੇ ਹੁੰਦੇ ਨੇ, ਅਪਰਾਧ ਵੀ ਵੱਧਦੇ ਨੇ।
ਹਾਂਜੀ, ਵਾਕਈ ਸਭ ਤੋਂ ਵੱਡਾ ਲਾਸ ਇਸੇ ਚੀਜ਼ ਦਾ ਸੀਗਾ।
ਦੂਜੇ ਪੰਜਾਬੀ ਖਿੰਡ ਪੁੰਡ ਪਏ, ਆਪਣਾ ਸੱਭਿਆਚਾਰ ਸਾਰਾ ਖਤਮ ਹੋ ਗਿਆ, ਹਨਾ।
ਸੱਭਿਆਚਾਰ ਖਤਮ ਹੋ ਗਿਆ।
ਸੋ ਇੱਕ ਤਰ੍ਹਾਂ ਦੇ ਮੁੱਢੋਂ ਸੁੱਢੋਂ ਪੰਜਾਬੀਆਂ ਜ਼ਿੰਦਗੀ ਸ਼ੁਰੂ ਕੀਤੀ, ਪਰ ਉਹ ਜਿਹੜੀ ਕੁਦਰਤੀ ਇੱਕ ਫਲੋ ਹੈ ਪੰਜਾਬੀਆਂ 'ਚ ਉਹਨਾਂ ਇਲਾਕਿਆਂ 'ਚ, ਸਿੱਖਾਂ 'ਚ ਖਾਸ ਕਰਕੇ, ਉਹ ਉਹਨਾਂ ਫਿਰ ਜਿਹੜੇ ਨੇ ਉਹਦਾ 20-30 ਸਾਲ ਵਿੱਚ ਹੀ ਤੁਹਾਡੇ ਸਾਹਮਣੇ ਜਿਹੜੇ ਨੇ ਉਦੋਂ 70-80 ਤੱਕ ਲੋਕ ਆਪਣੇ ਪੈਰਾਂ 'ਤੇ ਖੜ੍ਹੇ ਹੋ ਗਏ। ਜ਼ਮੀਨਾਂ ਜਿਹੜੀਆਂ ਮਾੜੀਆਂ ਸਨ ਚੰਗੀਆਂ ਬਣਾਈਆਂ, ਕਾਰੋਬਾਰ ਸ਼ੁਰੂ ਕੀਤੇ, ਇੰਡਸਟਰੀ ਲਾਈਆਂ, ਵਪਾਰ ਉਦਯੋਗ ਸਾਰਿਆਂ 'ਚ ਕਾਮਯਾਬੀ ਹਾਸਲ ਕੀਤੀ। ਔਰ ਫਿਰ ਇੱਕ ਤਰ੍ਹਾਂ ਦਾ ਲੀਡਿੰਗ ਜਿਵੇਂ ਆਪਾਂ ਕਹਿੰਦੇ ਹਾਂ ਸਿਟੀਜ਼ਨਸ਼ਿਪ 'ਤੇ ਹੌਲੀ ਹੌਲੀ ਆ ਗਏ। ਔਰ ਇਹ ਹੀ ਨਹੀਂ, ਹੁਣ ਦੇਖੋ ਤੁਸੀਂ ਜੇ ਆਪਾਂ ਲਾਈਏ ਤੇ ਹੁਣ ਇੱਥੋਂ ਵੀ ਪੰਜਾਬੀ ਜਿਹੜੇ ਨੇ ਬਾਹਰ ਜਾ ਕੇ ਵਿਦੇਸ਼ਾਂ 'ਚ ਵੀ 100 ਦੇਸ਼ਾਂ ਉੱਤੇ ਖਾਸ ਕਰਕੇ ਸਿੱਖ ਜਿਹੜੇ ਨੇ।
ਇਸ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਪਰਸਨਲੀ ਤੁਹਾਡੇ ਨਾਲ ਸਵਾਲ ਪੁੱਛਣਾ ਚਾਹੁੰਦਾ ਵੀ ਪਰਸਨਲੀ ਜਿੱਦਾਂ ਵੀ ਤੁਸੀਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ? ਤੁਹਾਡਾ ਬਰਥ ਕਿੱਥੋਂ ਦਾ?
ਸਾਡਾ ਜ਼ਿਲ੍ਹਾ ਸ਼ੇਖੂਪੁਰਾ ਸੀਗਾ।
ਤੇ ਪੰਜਾਬ ਚ?
ਵੈਸਟਰਨ ਪੰਜਾਬ, ਲਾਹੌਰ ਦੇ ਨੇੜੇ ਸੀਗਾ।
ਪਾਕਿਸਤਾਨ ਤੁਸੀਂ?
ਪਾਕਿਸਤਾਨ, ਹਾਂ, ਪਾਕਿਸਤਾਨ, ਸ਼ੇਖੂਪੁਰਾ ਜ਼ਿਲ੍ਹਾ।
ਉੱਥੋਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਸ਼ੇਖੂਪੁਰਾ ਜ਼ਿਲ੍ਹਾ ਸੀਗਾ।
ਅੱਛਾ ਜੀ।
ਸਾਡੇ ਦੋ ਪਿੰਡਾਂ 'ਚ ਸੀ ਸਾਡੇ ਪਰਿਵਾਰ। ਇੱਕ ਰਣੀਕੇ ਪਿੰਡ ਸੀ ਸ਼ੇਖੂਪੁਰੇ ਦੇ ਨਾਲ ਹੀ, ਇੱਕ ਮਨੇਸ ਪਿੰਡ ਸੀਗਾ, ਜਿੱਥੇ ਮਨੇਸ, ਅਸੀਂ ਮਨੇਸ ਆ ਤੇ ਮਨੇਸ ਪਿੰਡ ਸੀਗਾ, ਉਹਦੇ ਸਾਡੇ ਦਾਦੇ ਪੜਦਾਦੇ ਸਨ। ਤੇ ਜਦੋਂ ਇੱਧਰ ਆਏ, ਨਿੱਖੜ ਪੁੱਖੜ ਗਏ, ਕੋਈ ਕਿਤੇ ਬੈਠ ਗਿਆ, ਕੋਈ ਕਿਤੇ, ਕੋਈ ਕਿਸੇ ਜ਼ਿਲ੍ਹੇ 'ਚ, ਕੋਈ ਕਿਸੇ ਪਿੰਡ, ਜਿਵੇਂ ਜਿਵੇਂ ਜ਼ਮੀਨਾਂ ਮਿਲੀਆਂ। ਮੈਨੂੰ ਇੰਨਾ ਕੁ ਪਤਾ ਵੀ ਸਾਡਾ ਜਿਹੜਾ ਸਾਡਾ ਦਾਦਾ ਸੀ, ਉਹ ਸਾਡਾ ਪੜਦਾਦਾ, ਸਾਡੇ ਪੜਦਾਦੇ ਦੀ ਉੱਧਰ 250 ਕਿੱਲਾ ਜ਼ਮੀਨ ਸੀ। ਤੇ ਸਾਨੂੰ ਇੱਧਰ 75 ਏਕੜ ਮਿਲੀ ਸੀਗੀ ਜ਼ਮੀਨ ਜਿਹੜੀ ਹੈ। ਓਕੇ। ਫਿਰ ਉਸ ਟਾਈਮ ਜਦੋਂ ਦੱਸਦੇ ਹਨ ਸਾਡੇ ਪਿਤਾ ਜੀ, ਦਾਦਾ ਕਿ ਪਸਾਰ ਸਨ, ਪੱਕੇ ਮਕਾਨ ਸਨ, ਹਵੇਲੀਆਂ ਸਨ, 60-70 ਮੱਝੀਂ ਹੁੰਦੀਆਂ ਸਨ, 10-12 ਘੋੜੀਆਂ ਹੁੰਦੀਆਂ ਸਨ। ਇੱਧਰ ਤੇ ਅਸਾਂ ਕੱਚੇ ਮਕਾਨ ਤੇ
ਤੁਹਾਨੂੰ ਜੋ ਦੱਸਦੇ ਸੀਗੇ, ਤੁਹਾਨੂੰ ਕੀ ਫੀਲ ਕੀ ਹੁੰਦਾ ਸੀ ਤੁਸੀਂ ਵੀ ਕੀ ਅਸੀਂ ਛੱਡ ਆਏ ਆ ਤੇ ਕੀ ਅਸੀਂ ਹੁਣ ਇੱਥੇ ਹਾਸਲ ਕੀਤਾ ਹੈ? ਇਸ ਸਭ ਘਟਨਾਕ੍ਰਮ ਦਾ ਸਾਡੇ ਤੇ ਪ੍ਰਭਾਵ ਕੀ ਪਿਆ? ਤੁਸੀਂ ਇਹਨੂੰ ਕਿੱਦਾਂ ਫੀਲ ਕੀਤਾ ਤੁਸੀਂ?
ਉਦੋਂ ਇੰਨਾ ਫੀਲ ਨਹੀਂ ਸੀ ਹੁੰਦਾ, ਕਹਾਣੀਆਂ ਜਿਹੀਆਂ ਲੱਗਦੀਆਂ ਸਨ, ਪਰ ਜਿਉਂ-ਜਿਉਂ ਸਮਝ ਆਈ, ਹੈ ਨਾ।
ਪਰਸਨਲੀ ਮੈਨੂੰ ਫੀਲ ਹੁੰਦਾ ਜਿੱਦਾਂ ਮੈਂ ਉਹਦੇ ਵਿੱਚ ਹਾਲਾਤਾਂ 'ਚ ਲੰਘ ਕੇ ਆਇਆ, ਹਾਲਾਂਕਿ ਮੇਰਾ ਬਰਥ ਇੱਥੋਂ ਦਾ ਆ, ਸਾਡਾ ਪਰਿਵਾਰ ਇੱਧਰ ਸੀਗਾ, ਪਰ ਮੈਨੂੰ ਪਤਾ ਨਹੀਂ ਕਿਉਂ ਹਜੇ ਲੱਗਦਾ ਵੀ ਉਹ ਮੇਰੀਆਂ ਹੱਡੀਆਂ 'ਚ ਲੰਘਿਆ, ਮੈਨੂੰ ਲੱਗਦਾ।
ਹੁਣ ਲੱਗਦਾ, ਹੁਣ ਜਦੋਂ ਦੀ, ਹੁਣ ਨਹੀਂ, ਜਦੋਂ ਆਪਾਂ 25-30 ਸਾਲ ਦੇ ਹੋ ਗਏ, ਸਮਝ ਆਈ, ਪਾਰਟੀਸ਼ਨ ਬਾਰੇ ਕਿਤਾਬਾਂ ਪੜ੍ਹੀਆਂ, ਹਾਲਾਤ ਜਾਣੇ, ਹੈ ਨਾ, ਕਾਰਨ ਜਾਣੇ, ਫਿਰ ਉਹਨਾਂ ਹਾਲਾਤਾਂ 'ਚੋਂ ਵੀ ਅਸੀਂ ਹੁਣ ਕਿੱਥੇ ਆ, ਅਸੀਂ ਕਿਵੇਂ ਧੱਕੇ ਖਾ ਰਹੇ ਹਾਂ। ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਫੀਲ ਹੁੰਦਾ। ਹੁਣ ਤੇ ਕਈ ਵਾਰੀ ਹੁਣ ਤੱਕ ਵੀ ਜਿਹੜਾ ਰੋਣ ਆਉਂਦਾ ਹੈ ਕਿ ਸਾਡੇ ਨਾਲ ਹੋਇਆ ਕੀ।
ਹੋਇਆ ਕੀ ਬਸ।
ਹੈ ਨਾ। ਤੇ ਇਸ ਅੱਜ ਸਿੱਖਾਂ ਨੂੰ, ਸਿੱਖ ਵਿਚਾਰਦੇ ਨਹੀਂ ਹੈ ਤੇ ਧੱਕੇ ਬੜੇ ਖਾਧੇ ਨੇ, ਸ਼ਹੀਦੀਆਂ ਬੜੀਆਂ ਦਿੱਤੀਆਂ ਨੇ, ਗਵਾਇਆ ਬਹੁਤ ਕੁਝ, ਅਚੀਵਮੈਂਟ ਘੱਟ ਨੇ ਜੇ ਆਪਾਂ ਲਾਈਏ ਤੇ ਸਾਰਾ, ਭਾਵੇਂ ਧਾਰਮਿਕ ਤੌਰ ਤੇ ਲਾਓ, ਭਾਵੇਂ ਰਾਜਨੀਤਿਕ ਤੌਰ ਤੇ ਲਾਓ, ਸਮਾਜਿਕ ਤੌਰ ਤੇ ਲਾਓ, ਤੇ ਗਵਾਇਆ ਜ਼ਿਆਦਾ ਹੈ, ਹਾਸਲ ਘੱਟ ਕੀਤਾ ਹੈ। ਹਾਲਾਂਕਿ ਸਾਡੇ ਕੋਲ ਬੜੇ ਖਜ਼ਾਨੇ ਨੇ ਗੁਰਬਾਣੀ ਦੇ, ਬਹੁਤ ਸਮਝ ਹੈ, ਗਿਆਨ ਹੈ, ਹੈ ਨਾ, ਕਿਤੇ ਨਾ ਕਿਤੇ ਰਾਜਨੀਤੀ 'ਚ ਪਿਛੜੇ ਹੋਏ ਹਾਂ।
ਹੁਣ ਸਿੱਖਾਂ ਨੇ ਇੱਧਰ ਆ ਕੇ ਇੱਕ ਠੀਕ ਅਚੀਵਮੈਂਟ ਵੀ ਲੈ ਲਈ, ਸਭ ਕੁਝ ਕਰ ਲਿਆ। 47 ਤੋਂ ਲੈ ਕੇ ਹੁਣ ਤੱਕ, ਹੁਣ ਜਿਹੜੇ ਹਾਲਾਤ ਬਣ ਰਹੇ ਇਸ ਵੇਲੇ, ਸਿੱਖ ਕਮਿਊਨਿਟੀ ਬਾਹਰ ਨੂੰ ਜਾਣ ਡਈ ਆ, ਤੇ ਸਿੱਖ ਧਰਮ ਨੂੰ ਵੀ ਤੁਸੀਂ ਪਹਿਲਾਂ ਇੱਕ ਸਿੱਖ ਧਰਮ ਇੱਕ ਤਰੀਕੇ ਨਾਲ ਸੁਧਾਰ ਲਹਿਰ ਦੇ ਰੂਪ ਚ ਆਇਆ ਸੀ। ਬਾਬਾ ਨਾਨਕ ਦੀਆਂ ਸਿੱਖਿਆਵਾਂ ਅੱਜ ਵੀ ਬੜੀਆਂ ਵਿਗਿਆਨਿਕ ਸਿੱਖਿਆਵਾਂ ਆ। ਉਸ ਪਰਿਪੇਖ ਨੂੰ, ਸਭ ਚੀਜ਼ਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਤੁਸੀਂ ਕੀ ਫੀਲ ਕਰਦੇ ਹੋ ਵੀ ਸਿੱਖਾਂ ਨੂੰ ਕੀ ਸੁਧਾਰ ਕਰਨਾ ਚਾਹੀਦਾ ਇਸ ਵੇਲੇ, ਇਹਨਾਂ ਅੱਗੇ ਕੀ ਸੰਕਟ ਹੈ ਇਸ ਦੌਰ ਦੇ ਵਿੱਚ, ਇਸ ਸਿਨੈਰੀਓ ਦੇ ਵਿੱਚ?
ਬੜਾ ਔਖਾ ਜਿਹਾ ਸਵਾਲ ਹੈ ਤੇ ਦੋ ਤਿੰਨ ਚੀਜ਼ਾਂ ਨੇ ਦਿਮਾਗ 'ਚ ਆਉਂਦੀਆਂ ਨੇ। ਇੱਕ ਤੇ ਇਹ ਮੈਂ ਤਿੰਨ ਚੀਜ਼ਾਂ ਤਾਂ ਮੇਰੇ ਦਿਮਾਗ 'ਚ ਜ਼ਿਆਦਾ ਕਰਦੀਆਂ ਨੇ। ਪਹਿਲੀ ਇਹ ਕਿ ਦੇਖੋ, ਅਸੀਂ ਕਿਤੇ ਨਾ ਕਿਤੇ ਆਪਣਾ ਗੁਰਬਾਣੀ ਚੋਂ, ਗੁਰਮਤਿ ਚੋਂ, ਗੁਰੂ ਨਾਨਕ ਦੇ ਫਿਲਾਸਫੀ ਚੋਂ, ਭਗਤਾਂ ਦੀ ਫਿਲਾਸਫੀ ਚੋਂ ਇੱਕ ਰਾਜ ਨਿਕਲਿਆ ਸੀਗਾ, ਹਲੀਮੀ ਵਾਲਾ ਰਾਜ, ਹੈ ਨਾ, ਬਰੋਬਰਤਾ ਵਾਲਾ ਰਾਜ, ਧਰਮ ਨਿਰਪੇਖ ਰਾਜ।
ਜੀ, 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 ਹਾਂਜੀ।
ਤੇ ਉਹ ਅਸੀਂ 1800 'ਚ ਇੰਨੀ ਮਿਹਨਤਾਂ ਕਰਕੇ ਸਾਹਿਬ ਦੀ, ਗੁਰੂ ਸਾਹਿਬ ਸਾਡੀ ਝੋਲੀ 'ਚ ਪਾਇਆ ਸੀ।
ਉਹ ਅਸੀਂ 1846 49 'ਚ, ਔਰ ਗਲਤੀਆਂ ਸਾਡੀਆਂ ਨੇ, ਭਾਵੇਂ ਅਸੀਂ ਕਿਸੇ ਤੇ ਵੀ ਲਾਈਏ, ਬੇਸਿਕ ਆਪਣੀ ਗਲਤੀ ਹੁੰਦੀ ਹੈ, ਕਿਤੇ ਨਾ ਕਿਤੇ ਕਮਜ਼ੋਰੀ ਆਪਣੀ ਹੁੰਦੀ ਹੈ, ਤਾਂ ਹੀ ਬਾਹਰ ਦਾ ਆ ਕੇ ਸਾਡੇ ਤੇ ਕੋਈ ਨਾ ਕੋਈ ਵਿੱਚ ਵੜਦਾ ਹੈ। ਸੋ ਉਹ ਅਸਾਂ ਗਵਾਇਆ ਵਤਨ, ਮਤਲਬ ਮੈਂ ਰਾਜਨੀਤੀ ਕਹਾਂਗਾ ਕਿ ਰਾਜ ਭਾਗ ਔਰ ਰਾਜਨੀਤੀ ਅਸੀਂ ਗਵਾ ਲਈ। ਜੇ 1947 ਲਾਈਏ ਤੇ ਸਾਡਾ ਸਮਾਜਿਕ ਦੂਜਾ ਹੁੰਦਾ ਹੈ, ਇੱਕ ਰਾਜਨੀਤੀ ਹੋ ਗਈ, ਦੂਜੀ ਜੋਗ੍ਰਾਫੀ ਤੇ ਸਮਾਜਿਕ ਤਾਣਾ ਬਾਣਾ ਹੋ ਗਿਆ, ਉਹ ਅਸੀਂ 47 ਚ ਗਵਾ ਲਿਆ।
ਬਿਲਕੁਲ।
ਤੀਜੀ ਇਕਾਈ ਹੈ ਪਰਿਵਾਰਿਕ ਇਕਾਈ। ਪਰਿਵਾਰਿਕ ਇਕਾਈ ਜੇ ਬਣੀ ਰਹੇਗੀ ਤੇ ਫਿਰ ਕਦੇ ਨਾ ਕਦੇ ਆਪਾਂ ਉੱਠ ਪੈਂਦੇ ਹਾਂ। ਪਰ ਹੁਣ ਆਪਾਂ ਜਿਹੜਾ ਬਲਾਈਂਡਲੀ ਇੱਕਦਮ ਅੰਨ੍ਹੇਵਾਹ ਅਸੀਂ ਬਾਹਰ ਜਾ ਰਹੇ ਹਾਂ, ਛੋਟੇ ਛੋਟੇ ਬੱਚੇ 12ਵੀਂ ਕਰਕੇ, ਭਾਵੇਂ ਉੱਥੇ ਉਹਨੂੰ ਵਿਚਾਰੇ ਨੂੰ ਕੰਮ ਮਿਲਣਾ ਹੈ, ਨੌਕਰੀ ਮਿਲਣੀ ਹੈ, ਕਿਵੇਂ ਰਹਿਣਾ ਹੈ, ਅਸੀਂ ਬਲਾਈਂਡਲੀ ਜਾ ਰਹੇ ਹਾਂ, ਅਸੀਂ ਇਹ ਪਰਿਵਾਰਿਕ ਇਕਾਈ ਤੋੜ ਰਹੇ ਹਾਂ।
ਟ੍ਰੈਂਡ ਚੱਲ ਗਿਆ ਕੰਮ ਵਾਕਈ। ਹਾਂਜੀ।
ਮੈਂ ਸਿੱਖ ਸਾਰੇ ਜਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਪਰਿਵਾਰਿਕ ਇਕਾਈ ਨਾ ਟੁੱਟਣ ਦਿਓ। ਜੇ ਤੋਂ ਜ਼ਰੂਰਤ ਹੈ ਭੇਜੋ ਬੱਚਿਆਂ ਨੂੰ, ਉਹਨਾਂ ਨੂੰ ਪੜ੍ਹਾ ਕੇ, ਉਹਨਾਂ ਨੂੰ ਕਾਮਯਾਬ ਕਰਕੇ, ਉਹਨਾਂ ਨੂੰ ਕੰਮ ਸਿਖਾ ਕੇ ਉਹਨੂੰ ਹੀ ਭੇਜੋ ਜਿਹਨੂੰ ਜ਼ਰੂਰਤ ਹੈ। ਸਾਰੇ ਬਲਾਈਂਡਲੀ ਨਾ ਭੱਜੋ, ਕੁਛ ਨਹੀਂ ਜੀ ਉੱਥੇ ਵੀ ਇਹ ਰੋਟੀ ਮਿਲਣੀ, ਚਾਰ ਰੋਟੀਆਂ ਮਿਲਣੀਆਂ ਨੇ। ਦੂਜਾ ਆਪਣਾ ਜਿੱਥੇ ਪਰਿਵਾਰਿਕ ਢਾਂਚਾ ਇੱਥੇ ਵੇ, ਜੇ ਦੋ ਬੱਚੇ ਨੇ ਇੱਕ ਨੂੰ ਭੇਜੋ ਇੱਕ ਨੂੰ ਰੱਖੋ, ਤਿੰਨ ਨੇ ਤੇ ਇੱਕ ਨੂੰ ਭੇਜੋ ਦੋ ਨੂੰ ਇੱਥੇ ਰੱਖੋ, ਜਾਂ ਇਸ ਤਰੀਕੇ ਰੱਖੋ ਕਿ ਉਹ ਬੱਚਾ ਵਾਪਸ ਆ ਜਾਏ। ਇਹ ਨਾ ਟੁੱਟਣ ਦਿਓ। ਕਈ ਵਾਰੀ ਸਦੀਆਂ ਬਾਅਦ ਵੀ ਵਾਪਸ ਆਪਣੇ ਵਤਨ ਆਪਣੇ ਆਉਣਾ ਪੈਂਦਾ, ਪਤਾ ਨਹੀਂ ਕਿੱਥੋਂ ਤੁਹਾਨੂੰ ਕਦੋਂ ਧੱਕੇ ਵੱਜ ਜਾਣ ਕਿ ਤੁਸੀਂ ਤਾਂ 100 ਸਾਲ 200 ਸਾਲ ਪਹਿਲਾਂ ਇੱਥੋਂ ਆਏ ਸੀ, ਉੱਥੇ ਵਾਪਸ ਜਾਓ। ਸੋ ਇਹਨੂੰ ਨਾ ਟੁੱਟਣ ਦਿਓ। ਦੂਜੀ ਇੱਕ ਹੋਰ ਇਹਦੇ 'ਚ ਹੀ ਹੈ ਕਿ ਅਸੀਂ ਗੁਰਦੁਆਰੇ ਸੰਭਾਲ ਰਹੇ ਹਾਂ, ਗੁਰਬਾਣੀ ਨਹੀਂ ਸੰਭਾਲ ਰਹੇ।
ਹਾਂਜੀ ਹਾਂਜੀ, ਬਹੁਤ ਇਹ ਤੁਸੀਂ ਬੜੀ ਸੋਹਣੀ ਗੱਲ ਕੀਤੀ।
ਗੁਰਬਾਣੀ ਸਿੱਖਿਆ ਹੈ,
ਮੈਂ ਵਾਕਈ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ ਹਾਂ ਵੀ ਆਪਾਂ ਗੁਰਦੁਆਰੇ ਸੰਭਾਲਣ ਡਏ ਹਾਂ, ਗੁਰਬਾਣੀ ਸੰਭਾਲਣ।
ਗੁਰਬਾਣੀ ਨਹੀਂ ਸੰਭਾਲ, ਗੁਰਬਾਣੀ ਸਿੱਖਿਆ ਹੈ, ਗੁਰਬਾਣੀ ਪੂਜਾ ਨਹੀਂ ਹੈ, ਹੈ ਨਾ, ਗੁਰਬਾਣੀ ਸਿੱਖਿਆ ਹੈ।
ਜੀ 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 ਜੀ, ਰਾਈਟ ਰਾਈਟ, ਸਿੱਖਿਆ ਹੈ, ਪੂਜਾ ਨਹੀਂ ਵਾਕਈ।
ਦੂਜਾ ਤੁਹਾਡੀ ਗੁਰਬਾਣੀ 'ਚ ਬਹੁਤ ਕੁਝ ਮੈਂ ਖੁੱਲ੍ਹੇਆਮ ਕਹਿਣਾ ਰਲਗੱਡ ਹੋ ਚੁੱਕਾ ਜੇ, ਹੈ ਨਾ।
ਬਿਊਟੀਫੁਲ। ਹੂੰ ਹੂੰ।
ਤੁਹਾਡੇ ਗੁਰਬਾਣੀ 'ਚ ਬਹੁਤ ਕੁਝ, ਤੁਹਾਡੇ ਵਿਆਖਿਆ 'ਚ, ਤੁਹਾਡੇ ਪ੍ਰਚਾਰ 'ਚ ਬਹੁਤ ਕੁਝ ਰਲਗੱਡ ਹੋ ਚੁੱਕਾ ਜੇ, ਉਹਦੇ 'ਤੇ ਧਿਆਨ ਦਿਓ, ਉਹਨੂੰ ਨਿਖੇੜੋ। ਤੀਜਾ ਜਿਹੜੇ ਆਪਣੇ ਸਮਾਜ ਦੇ ਆਪਣੇ ਬੱਚੇ ਨੇ,
ਹਾਂਜੀ,
ਸਿੱਖਾਂ ਦੇ ਖਾਸ ਕਰਕੇ ਨੇੜੇ, ਭਾਵੇਂ ਰਿਸ਼ਤੇਦਾਰਾਂ 'ਚ ਨੇ, ਭਾਵੇਂ ਪਿੰਡ 'ਚ ਨੇ, ਭਾਵੇਂ ਆਸ-ਪਾਸ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹਨੂੰ ਜ਼ਰੂਰਤ ਹੈ ਉਹ ਜ਼ਰੂਰਤ, ਚਾਹੇ ਐਜੂਕੇਸ਼ਨ ਦੀ ਹੈਲਪ ਦੀ ਜ਼ਰੂਰਤ ਹੈ, ਕਿਤੇ ਇੰਪਲੋਇਮੈਂਟ ਦੀ ਹੈਲਪ ਦੀ ਜ਼ਰੂਰਤ, ਕਿਉਂਕਿ ਸਾਡਾ ਅੱਜ ਰਾਜਨੀਤਿਕ ਸੇ ਨਹੀਂ ਹੈ, ਲੇਕਿਨ ਸਾਡੀ ਸੇ ਤਾਂ ਹੀ ਹੋਵੇਗੀ ਜੇ ਸਾਡੇ ਕੋਲ ਐਜੂਕੇਸ਼ਨ ਤੇ ਸਾਡੇ ਕੋਲ ਥੋੜ੍ਹੀ ਆਰਥਿਕਤਾ ਸਾਡੀ ਚੰਗੀ ਹੈ ਤੇ ਉਹ ਚੰਗੀਆਂ ਨੇ।
ਬਿਲਕੁਲ ਠੀਕ ਹੈ, ਬਿਲਕੁਲ।
ਸੋ ਉਹਨਾਂ ਨੂੰ ਆਪਾਂ ਸੰਭਾਲੀਏ। ਮੈਂ ਕੋਸ਼ਿਸ਼ ਕਰਦਾ ਰਹਿੰਦਾ, ਮੈਂ ਜਦੋਂ ਫੌਜ 'ਚ ਸਾਂ, ਮੈਂ 8-10 ਬੱਚੇ ਉਹ ਸੁਣਦੇ ਪਏ ਹੋਣੇ ਨੇ, ਉਹਨਾਂ ਸੁਣਨਾ ਹੀ ਹੈ ਵੀਡੀਓ, ਹੈ ਨਾ। 10-12 ਬੱਚੇ ਜਿਹੜੇ ਨੇ ਇਸ ਪਾਸੇ ਕੋਲ ਰੱਖ ਕੇ ਵੀ ਆਪਣੇ ਖਰਚੇ ਤੋਂ, ਕਦੀ ਕਿਸੇ ਤੋਂ ਪੈਸਾ ਵੀ ਨਹੀਂ ਸੀ ਲਿਆ, ਕਿਰਾਇਆ ਵੀ ਕੋਲੋਂ ਦੇਈਦਾ ਸੀ, ਰੋਟੀ ਵੀ ਖਵਾਈਦੀ ਸੀ, ਉਸ ਪਾਸੇ ਲਾਏ, ਕੰਪੀਟੀਸ਼ਨ ਲਈ ਗਏ ਬੱਚੇ ਤਿਆਰ ਕੀਤੇ।
ਬਹੁਤ ਚੰਗਾ ਉਪਰਾਲਾ ਕੀਤਾ ਤੁਸੀਂ। ਹਾਂਜੀ
ਹੁਣ ਘੱਟ ਤੋਂ ਘੱਟ 15-20 ਬੱਚੇ ਜਿਹੜੇ ਪਿਛਲੇ 5-7 ਸਾਲਾਂ ਬਾਹਰ ਗਏ ਨੇ, ਭਾਵੇਂ ਮੇਰੇ ਪਿੰਡ ਦੇ ਨੇ, ਭਾਵੇਂ ਰਿਸ਼ਤੇਦਾਰਾਂ 'ਚ ਨੇ, ਭਾਵੇਂ ਜਾਣ ਪਛਾਣ, ਉਸ ਤਰ੍ਹਾਂ ਜਿਹਨੂੰ ਲੋੜ ਪਈ ਲੱਖ 2 ਲੱਖ ਉਹਨੂੰ ਕਹੀਦਾ ਤੂੰ ਲੈ, ਤੂੰ ਬੁਲਾਇਆ, ਬੱਚੇ ਨੂੰ ਭੇਜ, ਔਰ ਬੱਚਿਆਂ ਨੂੰ ਦੇਈਦਾ, ਬੱਚਿਆਂ ਨੂੰ ਜ਼ਿੰਮੇਦਾਰ ਕਰੀਦੀ।
ਹਾਂਜੀ,
ਔਰ ਮੇਰੇ ਬੱਚੇ ਜਿਹੜੇ ਤਕਰੀਬਨ ਉਹ ਸਾਰੇ ਵਾਪਸ ਵੀ ਬੱਚੇ ਹੀ ਕਰਦੇ ਨੇ।
<laughs> ਬਹੁਤ ਵਧੀਆ ਗੱਲ ਹੈ।
ਹਾਂ, ਕਈ ਬੱਚਿਆਂ ਦੀ ਫੀਸ ਵੀ ਆਪਾਂ ਹੁਣ ਕੋਸ਼ਿਸ਼ ਕਰੀਦੀ ਹੈ। ਇੱਕ ਪਿੱਛੇ ਜੇ ਮੁੰਡਾ ਅੰਮ੍ਰਿਤਪਾਲ ਸਿੰਘ ਹੈ, ਗੋਦੀ ਖਾਤਾ ਹੈ ਨਾ, ਚਾਰ ਕਰੋਨਾ 'ਚ ਉਹ ਕਾਰ ਸੇਵਾ ਨਾਲ ਬੋਰੀਆਂ ਚੁੱਕਦਾ ਪਿਆ।
ਠੀਕ ਠੀਕ। ਹਾਂਜੀ,
ਮੈਨੂੰ ਮੁੰਡਾ ਵਾਹਵਾ ਲੱਗਾ, ਪਰਸਨੈਲਿਟੀ ਜਿਹੀ ਪੜ੍ਹਿਆ। ਮੈਂ ਉਹਦੇ ਨਾਲ ਗੱਲ ਕਰਨ ਲੱਗ ਪਿਆ, ਇੰਗਲਿਸ਼ 'ਚ ਉਹਨੇ ਗੱਲ ਕੀਤੀ। ਮੈਂ ਕੀ ਕਰਨਾ ਹੈ 10th ਕਰਕੇ, ਤੇ ਮੇਰੇ ਪਿਤਾ ਜੀ ਕਾਰ ਸੇਵਾ ਨਾਲ ਸਨ, ਉਦੋਂ ਚੱਲਦਾ ਸੀ, ਉਹ ਬਿਮਾਰ ਹੋ ਗਏ ਨੇ, ਉਹਨਾਂ ਦੀ ਡੈਥ ਹੋ ਗਈ ਤੇ ਹੁਣ ਮੇਰੇ ਕੋਲ ਤੇ ਹੈਗਾ ਪੜ੍ਹਨ ਲਈ ਹੈ ਨਹੀਂ ਤੇ ਮੈਂ ਇੱਥੇ ਹਾਂ। ਹੈਂ, ਮੈਂ ਕਿਹਾ ਮੈਂ ਤੈਨੂੰ ਉਹਦੇ ਮੈਂ ਸਕੂਲ 'ਚ ਗਿਆ, ਉਹਦੀ 50% ਫੀਸ ਮਾਫ ਕਰਵਾਈ, ਕੁਝ ਮੈਂ ਫੀਸ ਦਿੱਤੀ, ਕੁਝ ਇੱਕ ਸੰਸਥਾ ਸੀ, ਕੁਝ ਫੀਸ ਉਸ ਤੋਂ ਲਈ, ਕੁਝ ਮੈਂ ਆਪਣੇ ਦੋਸਤ ਨੇ ਇੱਕ ਸੂਬੇਦਾਰ ਸਾਹਿਬ ਉਹਨਾਂ ਨੂੰ ਕਿਹਾ। ਸੋ ਅਸਾਂ ਉਹਨਾਂ ਨੂੰ 12th ਕਰਾਈ ਉਸ ਬੱਚੇ ਨੂੰ। ਇੱਕ ਦੋ ਲੜਕੀਆਂ ਨੇ ਇੱਥੇ ਸਾਡੀ ਕਲੋਨੀ ਦੀਆਂ ਨੇ, ਉਹ ਪੜ੍ਹਦੀਆਂ ਨੇ, ਉਹਨਾਂ ਦੇ ਉਹ ਆਪਣੇ ਬਾਬਾ ਹਰਬੰਸ ਸਿੰਘ ਕੋਲੇ ਆਈਆਂ ਸਨ ਗੁਰਦੁਆਰੇ ਕਿ ਸਾਨੂੰ ਮਦਦ ਕਰਾਓ, ਤੇ ਉਹ ਪਤਾ ਚੱਲਿਆ ਮੈਂ ਉਹਨਾਂ ਦੇ ਸਕੂਲ ਵਿੱਚ ਕੁਝ ਫੀਸ ਮਾਫ ਕਰਾਈ, ਕੁਝ ਮੇਰੀ ਬੇਟੀ ਭੇਜ ਰਹੀ ਹੈ, ਦੇ ਰਿਹਾ। ਇਸੇ ਤਰ੍ਹਾਂ ਬੱਚਿਆਂ ਦੀ ਮਦਦ ਕਰੋ, ਬੱਚਿਆਂ ਨੂੰ ਤਾਂ ਲਿਆਈਏ ਤਾਂ ਕਿ ਅਸੀਂ ਜਿਹੜੀ ਸਾਡੀ ਇਕਾਈਆਂ ਨੇ, ਸਾਡਾ ਬੇਸਿਕ ਮੂਲ ਨਾ ਟੁੱਟੇ।
ਹਾਂਜੀ, ਪੀੜ੍ਹੀ ਨੂੰ ਆਪਣੀ ਅਗਲੀ ਨੂੰ ਅਸੀਂ ਸਮਰਿੱਧ ਬਣਾਵਾਂਗੇ, ਉਹੀ ਪੀੜ੍ਹੀ ਨੇ ਆਪਣਾ ਸਭ ਸਾਂਭਣਾ। ਹਾਂਜੀ।
ਹਾਂਜੀ।
ਇੱਕ ਸੰਦੇਸ਼ ਕੀ ਦੇਣਾ ਚਾਹੋਗੇ 15 ਅਗਸਤ ਤੇ? ਹਾਲਾਂਕਿ ਇਹ ਵੰਡ ਨੂੰ ਇੱਕ ਜ਼ਖਮ ਵਾਂਗੂ ਦੇਖਿਆ ਜਾਂਦਾ, ਲੇਕਿਨ ਫਿਰ ਵੀ ਆਪਾਂ ਜ਼ਖਮਾਂ ਨੂੰ ਭੁੱਲ ਕੇ ਅੱਗੇ ਵੱਧਦੇ ਹਾਂ, ਆਪਾਂ ਆਪਣੇ ਆਪ ਨੂੰ ਸੰਵਾਰਦੇ ਹਾਂ। ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ 15 ਅਗਸਤ ਦੇ ਪਹਿਲੇ ਇਸ ਮਾਹੌਲ ਦੇ ਵਿੱਚ?
ਮੇਰਾ ਸੰਦੇਸ਼ ਹੈ, ਗੁਰੂ ਨਾਨਕ ਦੇਵ ਜੀ ਨੇ ਇੱਕ ਨਵਾਂ, ਬੜਾ ਹੀ ਨਵਾਂ ਸਿਸਟਮ ਦਿੱਤਾ ਸ਼ਬਦ ਦਾ। ਉਹਨਾਂ ਕਿਹਾ ਤੁਸੀਂ ਆਪਣੇ ਅੰਦਰ ਦੀ ਜਿਹੜੀ ਸ਼ਬਦ ਜਿਹੜੀ ਸੂਝ ਹੈ ਉਹਨੂੰ ਵਧਾਓ, ਔਰ ਸ਼ਬਦ ਜਿਹੜੀ ਸੂਝ ਹੈ ਉਹ ਵਧੇਗੀ ਜਾਂ ਤੇ ਸ਼ਬਦ ਨਾਲ ਜੁੜ ਕੇ, ਲਿਖਤ ਵੇਦੰ ਨਾਦੰ ਸਮਾਏ ਹੋਏ ਚ, ਲਿਖਤ ਚ, ਸੁਣਨ ਚ ਤੇ ਜਾਂ ਸਮਝਣ ਚ। ਸੋ ਜਿੰਨਾ ਜ਼ਿਆਦਾ ਸ਼ਬਦ ਨਾਲ ਜੁੜੋਗੇ, ਜਿਹੜੇ ਤਰੀਕੇ ਨਾਲ ਵੀ ਜੁੜੋਗੇ, ਉਹ ਸੂਝ ਵਧੇਗੀ। ਦੂਜੀ ਸੂਝ ਵੱਧਦੀ ਹੱਥਾਂ ਨਾਲ ਕੰਮ ਕੀਤੇ ਕਿਰਤ ਨਾਲ। ਜੇ ਮੈਨੂੰ ਕਿਸੇ ਚੀਜ਼ ਦੀ ਥਿਉਰੀ ਨਹੀਂ ਆਉਂਦੀ, ਸਾਈਕਲ ਚਲਾਉਣ ਦੀ ਥਿਉਰੀ ਨਹੀਂ ਸਿੱਖੀ ਜਾਂ ਰੋਟੀ ਵੇਲਣ ਦੀ ਥਿਉਰੀ ਨਹੀਂ ਸਿੱਖੀ ਔਰ ਮੈਂ ਪ੍ਰੈਕਟੀਕਲ ਕਰ ਰਿਹਾ, ਉਹ ਵੀ ਮੇਰੀ ਸੂਝ ਵਿੱਚ ਪੈ ਗਈ।
ਠੀਕ ਹੈ।
ਤੀਜਾ, ਜੋ ਕੁਝ ਸਾਡੇ ਕੋਲ ਜਿੰਨਾ ਹੈ, ਵੰਡ ਛਕਣ ਵਿੱਚ ਲੰਗਰ ਨਹੀਂ ਹੈ ਨਿਰਾ। ਵੰਡ ਛਕਣ ਵਿੱਚ ਜਿੱਥੇ ਮੈਂ ਬੈਠਾ, ਜੋ ਕੰਮ ਮੈਂ ਬੈਠਾ, ਉਹ ਇਸ ਹਿਸਾਬ ਨਾਲ ਕਰਾਂ ਕਿ ਸਾਰਿਆਂ ਨੂੰ ਉਹਦਾ ਮੈਨੂੰ ਵੀ ਫਾਇਦਾ ਹੋਵੇ ਤੇ ਦੂਜਿਆਂ ਨੂੰ ਵੀ ਹੋਵੇ, ਉਹ ਬੈਨੀਫਿਟ ਜਿਹੜਾ ਸਾਰਿਆਂ ਨੂੰ ਜਾਏ। ਸੋ ਇਹਦੇ ਵਿੱਚੋਂ ਹੀ ਜੇ ਆਪਾਂ ਲਾਈਏ ਨਾ, ਸ਼ਬਦ ਤੋਂ ਲਾਈਏ ਤੇ ਨਾਮ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਇਹ ਤਿੰਨੇ ਇਹਦੇ ਵਿੱਚੋਂ ਨਿਕਲਦੇ ਆ।
ਵੰਡ ਛਕੋ। ਬਿਊਟੀਫੁਲ। ਤੇ ਹਾਂਜੀ, ਮੇਰੇ ਖਿਆਲ ਚ ਅੱਜ ਦੀ ਗੱਲਬਾਤ ਆਪਾਂ ਇੱਥੇ ਖਤਮ ਕਰ ਦਈਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ, ਸਤਿ ਸ੍ਰੀ ਅਕਾਲ।